ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਆਹ ਦੇਖੋ ਵੀਰੇ, ਇਹਨਾਂ ਚੋਂ ਐ ਦੱਸੋ ਵੀ ਮਿਸਤਰੀ ਕਿਹੜਾ, ਲੇਬਰ ਵਾਲਾ ਕਿਹੜਾ। ਬਾਰਾਂ ਵਜੇ ਕਿ ਤਿੰਨ? ਰੋਟੀ ਰੋਟੀ ਖਵਾਤੀ ਤੁਹਾਨੂੰ ਬਾਈ?
ਨਹੀਂ ਬਾਈ, ਖਵਾਈ ਨਹੀਂ ਯਾਰ।
ਹੈਂ?
ਬਾਈ ਯਾਰ, ਖਵਾਈ ਨਹੀਂ ਹੈਗੀ, ਠੇਕੇਦਾਰ ਬਾਹਲਾ ਕੱਬਾ ਕਾ ਜਾਣ ਨਹੀਂ ਦਿੰਦਾ ਹੈਗਾ।
ਮੈਂ ਤਾਂ ਆਪ ਦੇਖ ਕੇ ਹੈਰਾਨ ਆ ਬਾਈ, ਐਵੇਂ ਨਹੀਂ ਕਹਿੰਦੇ ਲੋਕ, ਕਹਿੰਦੇ ਠੇਕੇ ਵਾਲਾ ਕੰਮ ਕਾਮਯਾਬ ਹੁੰਦਾ।
ਜੇ ਬਾਈ ਬਾਈ ਜੇ ਦਿਹਾੜੀ ਤੇ ਹੁੰਦਾ ਹੁਣ ਤਾਂ ਅਸੀਂ ਕਦੋਂ ਦੇ ਸਾਢੇ ਬਾਰਾਂ ਬਾਰਾਂ ਵਜੇ ਰੋਟੀ ਖਾਣ ਨੂੰ ਭੱਜ ਜਾਂਦੇ ਯਾਰ।
ਹਾਂ,
ਆ ਠੇਕੇਦਾਰ ਸਾਡਾ ਜਾਣ ਨਹੀਂ ਦਿੰਦਾ, ਉਹ ਫਿਰਦਾਗਾ।
ਹੂੰ ਉਹਦਾ ਆਪ ਵਿਚਾਰਾ ਬਾਲਟੀਆਂ ਚੱਕੀ ਫਿਰਦਾ। ਦੇਖੋ ਬਾਈ,
ਲਾਲਚ ਵਾਲਾ ਬਾਈ ਇਹਨੂੰ। ਠੇਕੇਦਾਰ ਗੱਲ ਕਰ ਉਧਰ, ਉਹ ਗੱਲ ਕਰ ਉਧਰ।
ਦੇਖੋ ਬਾਈ, ਲੇਬਰ ਵਾਲੇ ਕੰਮ ਆਪ ਹੀ ਕਰਦਾ ਨਾ। ਹੁਣ ਤੁਹਾਨੂੰ ਰੋਟੀ ਰੋਟੀ ਖਾਣੀ ਨਹੀਂ ਦਿੱਤੀ?
ਬਾਈ ਤੁਸੀਂ ਟਾਈਮ ਦੇਖ ਲਓ, ਢਾਈ ਵੱਜ ਗਏ, ਜਾਣ ਨਹੀਂ ਦਿੱਤਾ ਹੈਗਾ।
ਹਾਂ, ਮੈਂ ਤਾਂ ਉਹ ਤਾਂ ਬਾਰਾਂ ਵਜੇ ਸਾਨੂੰ ਧਰ ਦਿੰਦੇ ਦਿਹਾੜੀ ਤੇ ਬਾਈ।
ਫਿਰ ਬਾਈ ਤੁਹਾਨੂੰ ਪਤਾ ਹੀ ਹੈ ਦਿਹਾੜੀ ਤੇ ਸਾਡੀ ਤਾਂ ਉਹੀ ਦਿਹਾੜੀ ਹੈ, ਚਾਹੇ ਠੇਕੇਦਾਰ ਆ ਚਾਹੇ ਊਂ ਅਸੀਂ ਜ਼ਿਮੀਂਦਾਰ ਦੇ ਕੰਮ ਕਰੀਏ।
ਠੇਕੇਦਾਰ ਸਾਹਿਬ, ਤੁਸੀਂ ਧੱਕਾ ਕਰਦੇ ਹੋ
ਚੱਲ ਕੋਈ ਗੱਲ ਨਹੀਂ, ਧੱਕੇ ਨੂੰ ਕੀ, ਅੱਜ ਤਿਆਰ ਕਰਕੇ ਦੇਣੀਆਂ ਮੈਂ ਹੱਥਾਂ ਨੂੰ।
ਗੱਲ ਕਰੋ ਜੀ ਸਾਹਿਬ। ਕੀ
ਨਾ। ਲੇਬਰ ਦੁਪਹਿਰ ਦਾ ਗਰਮੀ ਆ ਜੀ, ਜੇਠ ਦਾ ਮਹੀਨਾ ਹੈ।
ਠੰਡੇ ਮੈਂ ਪਿਆ ਤੇ ਇਹਨਾਂ ਨੂੰ, ਹੋਰ ਦੱਸ ਕੀ ਪਿਆ ਇਹਨਾਂ ਨੂੰ ਮੈਂ।
ਹਾਂ,
ਜਿਹੜਾ ਠੰਡਾ ਪਿਆ ਕਿੱਥੇ ਬੋਤਲ ਠੰਡੇ ਵਾਲੀ? ਹਾਂ, ਪਾਣੀ ਦਾ ਲਿਆ ਕੇ ਨਹੀਂ ਦਿੰਦਾ ਠੰਡਾ, ਕਹਿੰਦਾ ਕੰਮ ਕਰੋ, ਕਹਿੰਦਾ
ਹੋ
ਇਹਦਾ ਮੈਨੂੰ ਲੱਗਦਾ ਅੱਜ ਪੰਜ ਪੰਜ ਕਿਲੋ ਵਜਨ ਵੀ ਘਟੂ ਛੋਟਾ ਬਾਈ,
ਦਿਹਾੜੀ ਦੇ ਤੈਨੂੰ ਅੱਠ ਸੌ ਰੁਪਇਆ ਹੈ।
ਹੈਂ।
ਕਿ ਡੇਲੀ ਕੰਮ ਆਈ ਲੈਂਦਾ ਹੱਥੋਂ।
ਬਾਈ ਡੇਲੀ ਸਾਡਾ ਲਹੂ ਪੀਂਦਾ ਯਾਰ।
ਡੇਲੀ ਬਾਈ ਡੇਲੀ।
ਆਹ ਦੇਖੋ ਜੀ ਚੰਗੀ ਤਰ੍ਹਾਂ ਠੇਕੇਦਾਰ
ਉਹ ਆਪ ਲੱਗਿਆ ਪਤਾ
ਬਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ। ਆਹ ਠੇਕੇਦਾਰ ਨੇ ਦੀ ਵੀਡੀਓ ਆਹ ਬੂਥੀ ਦੇਖ ਲਓ ਜੀ ਇਹਨਾਂ ਦੇ, ਆ ਸੌਰੀ ਮੂੰਹ ਦੇਖ ਲਓ ਇਹਦਾ, ਦੇਖੋ ਤੇ ਮੁੜਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ, ਸਾਡੇ ਵਰਗੇ ਗਰੀਬ ਅਜੇ ਠੇਕੇਦਾਰਾਂ ਦੇ ਪੱਲੇ ਨਾ ਪੈਣ।
ਬਾਈ। ਆਪਾਂ ਠੇਕੇ ਤੇ ਕੰਮ ਕਰਾਉਣ ਲੱਗੇ ਸੀ, ਇਹ ਸੱਤ ਵਜੇ ਦੇ ਆਏ ਹੋਏ ਨੇ। ਜਿਉਂ ਦਸ ਵਜੇ ਆਪਦੀ ਰੋਟੀ ਖਾ ਕੇ ਲੱਗੇ ਨੇ, ਮੇਰੇ ਹਿਸਾਬ ਨਾਲ ਹੁਣ ਤਿੰਨ ਵੱਜ ਗਏ ਬਾਈ, ਕੋਈ ਰੋਟੀ ਦਾ ਨਾਂ ਨਹੀਂ ਇਹਨਾਂ ਦਾ। ਆਹ ਦੇਖੋ ਬਾਈ,
ਜੇ ਦਿਹਾੜੀ ਤੇ ਹੁੰਦੇ ਬਾਈ, ਇਹ ਪਾਣੀ ਨਹੀਂ ਪੂਰਾ ਹੋਣਾ।
ਹਾਂ ਦੇਖ ਲਓ ਫਿਰ ਦਿਹਾੜੀ ਤੇ ਤਾਂ ਬਾਈ ਫਿਰ ਕੰਧ ਵੀ ਨਹੀਂ ਨਿਕਲਦੀ ਸੀ ਇੱਕ।
ਫਿਰ ਬਾਈ ਤੇ ਤੁਸੀਂ ਵੀ ਠੇਕ ਬਾਈ ਤੁਸੀਂ ਵੀ ਠੇਕਾ ਦੇ ਕੇ ਪਰੇ ਹੋ ਜਾਂਦੇ ਹੋ,
ਖੁਰਲੀ ਕੰਪਲੀਟ ਆ ਬਾਈ, ਵੀਹ ਡੰਗਰਾਂ ਦੀ ਖੁਰਲੀ ਆ ਵੀਰੇ।
ਫਿਰ ਤੁਸੀਂ ਕਹਿ ਦਿੰਦੇ ਹੋ ਵੀ ਦਿਹਾੜੀ ਦੇ ਕੰਮ ਨਹੀਂ ਨਿਬੜਦਾ। ਦੇਖ ਲਓ
ਆਹ ਦੇਖੋ ਬਾਈ।
ਇਹਦਾ ਵਿਚਾਰਾ ਖੂਨ ਕਿੰਨਾ ਘਟ ਗਿਆ, ਇਹ ਬਿਮਾਰ ਹੋ ਗਿਆ, ਮੈਨੂੰ ਦਵਾਈ ਨਹੀਂ ਦਵਾਉਣੀ ਆਉਂਦਾ, ਦੱਸੋ ਕੀ ਕਰੀਏ ਠੇਕੇਦਾਰ ਨੂੰ।
ਹਾਂ
ਆਹ ਮਾਰਿਓ ਇਹਦੇ ਮਾੜਾ ਕੈਮਰਾ, ਇਹਦਾ ਵਿਚਾਰੇ ਦਾ ਬਲੱਡ ਘਟਿਆ ਪਿਆ ਹੈਗਾ।
ਬਾਈ, ਅੱਜ ਤੂੰ ਦੁਪਹਿਰੇ ਵੀ ਪੈਸੇ ਜੇ ਮੰਗਦਾ ਸੀ ਦਸ ਕੁ ਵਜੇ, ਤੈਨੂੰ ਦਿੱਤੇ ਨਹੀਂ ਹਜੇ ਤਾਈਂ?
ਨਾ ਬਾਈ ਯਾਰ,
ਕੀ ਕਹਿੰਦਾ? ਮੈਂ ਇਹਨਾਂ ਤਾਂ ਹੀ ਛੁੱਟੀ ਨਹੀਂ ਕਰੀ ਅੱਜ ਤੈਨੂੰ ਵੀ ਭੱਜ ਨਾ ਜਾਵੇ। ਹੈ ਅੱਛਾ,
ਹੋਰ ਭੁੱਖ ਬਹੁਤ ਲੱਗੀ ਪਈ ਆ ਯਾਰ। ਹੋਰ
ਬਾਕੀ ਬਾਈ ਇਹਦਾ
ਆਹ ਦੇਖ ਲਓ ਬਾਈ, ਠੇਕੇਦਾਰ ਬਹੁਤ ਧੱਕਾ ਕਰਦੇ ਅੱਜ ਕੱਲ ਲੇਬਰ ਵਾਲੇ।
ਖੂਨ ਹੀ ਪੰਜ ਗ੍ਰਾਮ ਰਹਿ ਗਿਆ, ਜਾਨ ਦਾ ਖੂਨ ਇਹ।
ਹਾਂ।
ਉਹ ਬਾਈ, ਬਾਈ ਨੂੰ ਅਸੀਂ ਅਰਜ਼ ਕਰੀਏ ਬਾਈ, ਕੈਮਰਾ ਤੈਨੂੰ ਠੰਡਾ ਪਿਆ ਦੇ।
ਮੈਂ ਕਿਹਾ ਠੇਕੇਦਾਰ ਡਾਂਗ ਫੇਰ ਨਹੀਂ ਪਊ ਜੀ।